A P N web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਫਗਵਾੜਾ ਵਿਖੇ ਬਿਊਟੀ ਪਾਰਲਰ ਦੇ ਅੰਦਰ ਦਾਖਲ ਹੋ ਕੇ ਗਾਹਕਾਂ ਦੇ ਅੱਖਾਂ ਵਿੱਚ ਮਿਰਚਾਂ ਪਾ ਕੇ ਕੀਤੀ ਗਈ ਸੋਨੇ ਦੀ ਲੁੱਟ। ਇੱਕ ਸੋਨੇ ਦਾ ਕੜਾ, ਇੱਕ ਸੋਨੇ ਦੀ ਚੈਨ ਲੁੱਟ ਕੀਤੀ ਸੀ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਅ, ਲਗਾਤਾਰ ਮੁਹਿੰਮ ਇੱਕ ਵਿੱਢੀ ਹੋਈ ਹੈ, ਉਹਦੇ ਵਿੱਚ ਇੱਕ ਪੰਜ ਤਰੀਕ ਨੂੰ ਅ, ਬਹੁਤ ਹੀ ਸੈਂਸੇਸ਼ਨਲ ਇੱਕ ਸਨੈਚਿੰਗ ਹੋਈ ਸੀ ਹਰਗੋਬਿੰਦ ਨਗਰ ਦੇ ਵਿੱਚ, ਜਿਹਦੇ 'ਚ ਮਿਰਚਾਂ ਪਾ ਕੇ ਅੱਖਾਂ ਦੇ ਵਿੱਚ ਅ, ਦੋ ਸਨੈਚਰਸ ਪਾਰਲਰ ਦੇ ਅੰਦਰ ਵੜ ਕੇ ਦੋ ਲੇਡੀਜ਼ ਤੋਂ ਇੱਕ ਤੋਂ ਕੜਾ ਔਰ ਇੱਕ ਸੋਨੇ ਦੀ ਚੈਨ ਉਹ ਲੁੱਟ ਕੇ ਲੈ ਗਏ ਸੀ। ਇਮੀਡੀਏਟਲੀ ਅਸੀਂ ਟੀਮਾਂ ਕਨਸਟੀਟਿਊਟ ਕੀਤੀਆਂ, ਡੀਐਸਪੀ ਫਗਵਾੜਾ ਉਹਨਾਂ ਦੇ ਅੰਡਰ ਔਰ ਇੰਚਾਰਜ ਸੀਆਈਏ ਔਰ ਐਸਐਚਓ ਸਿਟੀ, ਉਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ। ਸੀਸੀਟੀਵੀ ਫੁਟੇਜਸ ਦਾ ਮਗਰਾ ਕੀਤਾ ਗਿਆ, ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਗੈਦਰ ਕੀਤੀ ਗਈ ਤੇ ਇਹਦੇ ਵਿੱਚ ਸਾਨੂੰ ਇੱਕ ਬਹੁਤ ਅੱਛੀ ਔਰ ਕ੍ਰੈਡੀਬਲ ਇਨਪੁਟ ਮਿਲੀ ਕਿ ਇਹ ਜਿਹੜੇ ਨੇ ਅ, ਦੋ ਮੁੰਡੇ, ਮਨਜੀਤ ਸਿੰਘ ਉਰਫ ਕਰਨ, ਇਹ ਚਾਲ ਨਗਰ ਦਾ ਰਹਿਣ ਵਾਲਾ ਹੈ, ਔਰ ਮਨਵੀਰ ਸਿੰਘ ਅ, ਪੁੱਤਰ ਕੁਲਵਿੰਦਰ, ਪਿੰਡ ਖਲਵਾੜਾ, ਇਹ ਖਲਵਾੜਾ ਮੋੜ ਤੇ ਜੀਟੀ ਰੋਡ ਤੇ ਆਇਡੈਂਟੀਫਾਈ ਹੋਏ ਨੇ ਕਿ ਇਹਨਾਂ ਹੀ ਮੁੰਡਿਆਂ ਨੇ ਜਿਹੜੀ ਇਹ ਕੀਤੀ ਹੈ ਵਾਰਦਾਤ। ਤੇ ਟੀਮਾਂ ਨੂੰ ਇਮੀਡੀਏਟਲੀ ਭੇਜਿਆ ਗਿਆ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਨਾਂ ਤੋਂ ਸਾਨੂੰ ਅ, ਜਿਹੜੀ ਸਨੈਚ ਹੋਇਆ ਹੋਇਆ ਕੜਾ ਉਹ ਰਿਕਵਰ ਹੋ ਜਾਂਦਾ ਹੈ। ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਮਨਵੀਰ ਹੈ, ਅ, ਖਲਵਾੜੇ ਦਾ ਰਹਿਣ ਵਾਲਾ ਹੈ, ਇਹ ਵਨ ਆਫ the snatcher ਸੀਗਾ ਔਰ ਇਹਨੇ ਕਰਨ, ਜਿਹੜਾ ਮਨਜੀਤ ਸਿੰਘ ਉਰਫ ਕਰਨ ਹੈ, ਇਹਦੇ ਕਹਿਣ ਤੇ ਇਹਨਾਂ ਨੇ ਸਨੈਚਿੰਗ ਕੀਤੀ ਹੈ। ਮਾਸਟਰਮਾਈਂਡ ਇਹਦੇ ਵਿੱਚ ਕਰਨ ਸੀਗਾ ਤੇ ਮਨਵੀਰ ਦੇ ਨਾਲ ਇੱਕ ਹੋਰ ਇਹਦਾ ਜਿਹੜਾ ਐਸੋਸੀਏਟ ਸੀਗਾ ਸਨੀ, ਉਹ ਅਜੇ ਤੱਕ ਗ੍ਰਿਫਤਾਰ ਤੋਂ ਗ੍ਰਿਫਤਾਰੀ ਤੋਂ ਬਾਹਰ ਹੈ, ਪਰ ਉਹਦੇ ਵਾਸਤੇ ਵੀ ਅਸੀਂ ਰੇਡਾਂ ਕਰ ਰਹੇ ਹਾਂ। ਤੋ ਤਿੰਨ ਜਣੇ ਇਹਦੇ ਵਿੱਚ ਪੂਰੇ ਇਨਵੋਲਵ ਸੀਗੇ, ਦੋ ਜਿਹੜੇ ਮੋਟਰਸਾਈਕਲ ਤੇ ਆਏ ਔਰ ਉਹਨਾਂ ਚੋਂ ਇੱਕ ਅਸੀਂ ਗ੍ਰਿਫਤਾਰ ਕਰ ਲਿਆ ਤੇ ਮਾਸਟਰਮਾਈਂਡ ਨੂੰ ਗ੍ਰਿਫਤਾਰ ਕਰ ਲਿਆ। ਜਿਹੜਾ ਸਨੀ ਹੈ ਉਹ ਵੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਲਵਾਂਗੇ। ਤੇ ਇਹਦੇ ਨਾਲ ਹੀ ਅੱਛੀ ਅ, ਜਿਹੜੀ ਹੈਗੀ ਕਾਰਗੁਜ਼ਾਰੀ ਸਾਡੀ ਅ, ਫਗਵਾੜਾ ਸਬ ਡਿਵੀਜ਼ਨ ਨੇ ਕੀਤੀ ਹੈ, ਕਿਉਂਕਿ ਸਨੈਚਰਸ ਦਾ ਜਿਹੜਾ ਸਾਡਾ ਕਮਿਟਡ ਹੈਗੀ ਹੈ ਕਿ ਜ਼ੀਰੋ ਟੋਲਰੈਂਸ ਹੈਗੀ ਹੈ। ਤੇ ਇਹਨਾਂ ਤੋਂ ਜਿਹੜੀ ਹੈ ਕਿ ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਕਿਹਨੂੰ ਵੇਚਿਆ, ਪੁਰਾਣੀਆਂ ਵਾਰਦਾਤਾਂ ਹੋਰ ਕੀ ਨੇ, ਉਹ ਵੀ ਅਸੀਂ ਖੁਲਾਸਾ ਕਰਾਂਗੇ ਜਲਦ ਤੋਂ ਜਲਦ।
ਮੈਡਮ, ਪਹਿਲੇ ਕਿੰਨਾ ਕਿੰਨਾ ਬੈਕਗਰਾਉਂਡ ਕੀ ਹੈ ਜੀ?
ਫਿਲਹਾਲ ਇਹਨਾਂ ਦਾ ਜੀ ਵੈਰੀਫਿਕੇਸ਼ਨ ਕੀਤੀ ਗਈ ਹੈ, ਕੋਈ ਵੀ ਇਹਨਾਂ ਤੇ ਪਹਿਲਾਂ ਐਫ ਆਈ ਆਰ ਨਹੀਂ ਹੈਗੀ ਹੈ, ਪਰ ਵਾਰਦਾਤਾਂ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਇਸ ਤੋਂ ਪਹਿਲਾਂ ਨੇ ਹੋਰ ਕੋਈ ਵਾਰਦਾਤਾਂ ਕੀਤੀਆਂ ਹੋਣ। ਤੇ ਜਿਹੜਾ ਸੰਨੀ ਹੈ, ਜਿਹੜਾ ਹਜੇ ਗ੍ਰਿਫਤ ਤੋਂ ਬਾਹਰ ਹੈ, ਉਹ ਪੇਸ਼ਾਵਰ ਸਾਨੂੰ ਲੱਗਦਾ ਹੈ, ਜਿਨ੍ਹਾਂ ਦੇ ਬਾਰੇ ਸਾਨੂੰ ਪਤਾ ਲੱਗ ਰਿਹਾ, ਤੇ ਉਹਦੀ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰੀ ਪਾਵਾਂਗੇ।
ਮੈਮ, ਕੋਈ ਅਸਲਾ ਵਗੈਰਾ ਜਾਂ ਹਥਿਆਰ ਕੋਈ ਬਰਾਮਦ ਹੋਇਆ?
ਨਹੀਂ ਜੀ, ਆਰਮਸ ਇਹਨਾਂ ਤੋਂ ਕੋਈ ਰਿਕਵਰ ਨਹੀਂ ਹੋਇਆ ਤੇ ਜੀ।
ਬਾਈਕ ਵਗੈਰਾ ਮੈਮ ਕਿਹਦਾ ਸੀਗਾ ਜਿਹੜਾ ਯੂਜ਼ ਹੋਇਆ ਵਿੱਚ?
ਬਾਈਕ ਇਹ ਸੰਨੀ ਦਾ ਸੀਗਾ ਜੀ ਔਰ ਉਹ ਹਜੇ ਗ੍ਰਿਫਤਾਰ ਤੋਂ ਬਾਹਰ ਹੈ ਔਰ ਜਿਹੜੀ
A B N web news, हर रोज एक नई खबर के साथ। Apna Punjab web news, आपका अपना न्यूज़ चैनल।